ਕਿਸਾਨ ਵੀਰੋ, ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਮੇਰਾ ਮੋਬਾਈਲ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਬਹੁਤ ਵੀ ਡਿਮਾਂਡ ਕਰਦੇ ਰਹਿੰਦੇ ਆ ਕਿ ਬੱਚੀਆਂ ਚਾਹੀਦਾ ਢਿੱਲੋਂ ਬੱਚੀਆਂ। ਅੱਜ ਬੱਚੀਆਂ ਦੋ ਲੈਂਦੀਆਂ, ਖਰੀਦੀਆਂ ਹੋਈਆਂ ਵੀਰ ਦੀਆਂ, ਜਿੱਥੋਂ ਖਰੀਦੀਆਂ, ਕੀ ਮਾਲਕਾਂ ਨੇ ਰਿਕਾਰਡ ਦੱਸਿਆ, ਉਹ ਸਾਰਾ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਲੈ ਕੇ ਦੇਵਾਂਗੇ। ਆਓ ਅੱਗੇ ਵੀਰ ਨਾਲ ਕਰੀਏ ਗੱਲਬਾਤ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸ ਦਿਓ ਆਪਣਾ।
ਨਾਮ ਬਈ ਗੁਰਪਿਆਰ ਸਿੰਘ, ਪਿੰਡ ਦੀਪਗੜ੍ਹ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ ਉਨਾਸੀ ਜ਼ੀਰੋ ਉੱਨੀ ਛੱਬੀ ਚਾਰ ਸਤਾਈ।
ਉਨਾਸੀ ਜ਼ੀਰੋ ਉੱਨੀ ਛੱਬੀ ਚਾਰ ਸਤਾਈ।
ਹਾਂ ਬਾਈ।
ਇਹ ਦੋਨੇ ਬੱਚੀਆਂ ਇੱਕੋ ਘਰੋਂ ਲੈਤੀਆਂ?
ਹਾਂ ਹਾਂ ਵੀਰੇ, ਇੱਕੋ ਫਾਰਮ ਚ ਲਈਆਂ ਵੀਰੇ ਆਪਣੇ ਤੋਂ।
ਠੀਕ ਆ, ਵਧੀਆ ਚੰਗੇ ਸੀਮਨ ਦੀਆਂ?
ਵੀਰੇ ਚੰਗੇ ਸੀਮਨ ਨੇ, ਸਾਰਾ ਰਿਕਾਰਡ ਆਪਣਾ ਲਿਖਿਆ ਪਿਆ ਕਾਪੀ, ਸਾਰਾ ਰਿਕਾਰਡ ਇਹਨਾਂ ਦਾ।
ਠੀਕ ਹੈ। ਜਿਹੜੀ ਪਹਿਲਾ ਨੰਬਰ ਤੇ ਬੱਚੀ ਦੇਖਦੇ ਪਏ, ਉਮਰ ਕਿੰਨੀ ਕੁ ਹੈ ਜੀ?
ਉਮਰ ਵੀਰੇ ਗਿਆਰਾਂ ਬਾਰਾਂ ਮਹੀਨੇ ਦੀ, ਗਿਆਰਾਂ ਮਹੀਨੇ ਦੀ।
ਠੀਕ ਹੈ, ਇੱਕ ਸਾਲ ਦੀ ਬੱਚੀ ਆ ਹਨਾ?
ਹਾਂ ਹਾਂ।
ਸਿੰਗ ਸੁੱਕ ਦਗੇ ਵਿਆ, ਕੋਈ ਫੋਟ ਸੰਗ ਤਾਂ ਨਹੀਂ?
ਥਣ ਬਿਲਕੁਲ ਸਾਫ, ਚਾਰ ਥਣਾਂਗੇ।
ਠੀਕ ਹੈ, ਚਾਰੇ ਥਣ ਓਕੇ ਜਮਾ ਹਨਾ?
ਹਾਂ ਹਾਂ।
ਤੇ ਕੋਈ ਸੀਮਨ ਵਗੈਰਾ ਪਤਾ ਕਰਿਆ ਵਾ?
ਵੀਰੇ ਸਾਰਾ ਕੁਝ ਲਿਖਿਆ ਆਪਣਾ ਕਾਪੀ ਤੇ ਲਿਖਿਆ ਪਿਆ, ਸਾਰੀ ਰਿਕਾਰਡ ਦਵਾਂਗੇ ਆਪਾਂ।
ਅੱਛਾ, ਉਹ ਦੱਸ ਦਾਂਗੇ। ਤੇ ਬਹਿੜਾ ਦੇਖਣ ਨੂੰ ਕਿਵੇਂ ਸੀ ਵੀ ਚੰਗੀਆਂ?
ਹਾਂ ਹਾਂ, ਸਾਰਾ ਵੀਰੇ ਚਾਲੀ ਚਾਲੀ ਲੀਟਰ ਵਾਲੇ ਮਾਂ ਉਹਨਾਂ ਹੀ ਆਈਆਂ।
ਕਹਿੰਦਾ ਵਾ ਅੰਦਾਜ਼ਾ ਲਾ ਕੇ ਚੱਲੇ ਵੀ ਜਿਹੜਾ ਬੰਦਾ ਖਰੀਦੂਗਾ ਵੀ ਪੈਂਤੀ ਸੈਂਤੀ ਕਿਲੋ ਵਾਲੀਆਂ ਬਹਿੜਾਂ ਦੀਆਂ ਬੱਚੀਆਂ ਇਹ ਹੈਗੀਆਂ।
ਹਾਂ, ਹੈਗੀਆਂ ਹੈਗੀਆਂ ਵੀਰੇ, ਹੈਗੀਆਂ।
ਤੇ ਰੇਟ ਕਿਵੇਂ ਰਹੂਗਾ ਇਹਨਾਂ ਦਾ?
ਪਰ ਰੇਟ ਫੋਨ ਤੇ ਕਹਿੰਦਾ, ਰੇਟ ਬਿਲਕੁਲ ਜਾਇਜ਼ ਹੋਊਗਾ, ਲੈਣ ਦੇ ਨਾਲ ਮੁੱਲ ਹੀ ਕਰਾਂਗੇ।
ਜੋੜਾ ਇਕੱਠੇ ਦੇ ਦਾਂਗੇ?
ਜੋੜਾ ਇਕੱਠੇ ਦੇ ਦਾਂਗੇ।
ਤੋਰ ਦੇ ਬਾਹਰ ਨੂੰ। ਕੱਦ ਕਾਠ ਵਗੈਰਾ ਦੇਖੋ ਬੱਚੀ ਦਾ, ਸੋਹਣਾ ਸਾਫ ਸੁਥਰਾ। ਇੱਕ ਸਾਲ ਤੋਂ ਅੰਦਰ ਅੰਦਰ ਬੱਚੀ ਦੀ ਏਜ ਆ। ਚੰਗੇ ਰਿਕਾਰਡ ਦੇ ਵੀ ਦਾ ਜੋੜਾ ਹੀ ਇਕੱਠਾ ਖਰੀਦਿਆ ਵਾ। ਸੋ ਫੇਸ ਕੁਆਲਿਟੀ ਵਗੈਰਾ, ਬਿਊਟੀ ਵਗੈਰਾ ਦੇਖੋ ਬੱਚਿਆਂ ਦੀ, ਸੋਹਣੀ ਸਾਫ ਸੁਥਰੀ, ਕਿਸੇ ਪਾਸਿਓਂ ਹੱਥ ਤਰ੍ਹਾਂ ਨਹੀਂ, ਚੰਗੀ ਜਿੰਦ ਜਾਨ ਵਾਲੀਆਂ ਬੱਚੀਆਂ ਹੈਗੀਆਂ। ਤੇ ਫੇਸ ਕੁਆਲਿਟੀ, ਨੋਸ ਪੈਨ ਵਗੈਰਾ ਚੰਗੇ ਆ ਇਹਨਾਂ ਦੇ। ਰੇਟ ਵੀਰ ਕਹਿੰਦਾ ਫੋਨ ਤੇ ਕਰਾਂਗੇ। ਸੋ ਬੈਕ ਠੀਕ ਹੈ, ਬੈਕ ਸਾਈਡ ਤੇ ਦੇਖੋ, ਲੈਗ ਸਕੋਰ ਵਗੈਰਾ ਚੰਗੇ ਆ ਹਨਾ?
ਕੱਚੀਆਂ ਖੀਰੀਆਂ ਦੰਦਾਂ ਤੋਂ ਬਿਲਕੁਲ। ਝੋਲੀਆਂ ਬਿਲਕੁਲ। ਹਾਂ, ਪੀਆਈ ਦੇ ਬਿਲਕੁਲ ਕਾਬਲ ਆ, ਬਸ ਸਤਾਰਾਂ ਦੀ ਹੱਡੀ ਇੱਕ।
ਠੀਕ ਹੈ, ਵੀ ਕਹਿੰਦਾ ਵਾ ਜੇ ਦੋ ਢਾਈ ਮਹੀਨੇ ਬੰਦਾ ਸਾਂਭ ਲੇ, ਗੱਭਣ ਹੋਣ ਦੇ ਕਾਬਲ ਆ।
ਹਾਂ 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 ਬਿਲਕੁਲ।
ਜੀ ਦੋ ਨੰਬਰ ਬੱਚੀ ਜਿਹੜੀ ਦੇਖ ਰਹੇ ਆ ਆਪਾਂ, ਕਿਹੜਾ ਮੰਨ ਕੇ ਚੱਲ ਵੀ ਉਮਰ ਕਿੰਨੀ ਕੁ ਹੈ ਜੀ?
ਹਾਂਜੀ ਬਾਈ। ਉਮਰ ਵੀਰੇ ਅੱਠ ਮਹੀਨੇ ਦੀ ਹੈ।
ਅੱਛਾ, ਅੱਠ ਕੁ ਮਹੀਨੇ ਏਜ ਆਈ ਵੀ ਨਾਲ ਹੀ ਸੇਮ ਆਈ ਹੈ ਹਨਾ?
ਹਾਂ ਹਾਂ, ਨਾਲ ਹੀ ਆਈਆਂ, ਇੱਕੋ ਫਾਰਮ ਚ ਲਈਆਂ ਨੇ।
ਠੀਕ ਹੈ, ਤੇ ਥਣ ਚਾਰ ਹੀ ਇਹਦੇ?
ਚਾਰ ਹੀ ਬਿਲਕੁਲ, ਚਾਰ ਥਾਂ ਬਈ, ਚਾਰ।
ਸੋ ਚਾਰ ਥਣ, ਕੋਈ ਫੋਟ ਸੰਗ ਨਹੀਂ ਹਨਾ?
ਹਾਂ
ਲਗਭਗ ਇਹ ਛੇ ਮਹੀਨੇ ਸੰਭਾਈ ਖਾਊਗੀ ਹਨਾ?
ਹਾਂ ਹਾਂ, ਛੇ ਕੁ ਮਹੀਨੇ ਸਮਾਂ।
ਛੇ ਕੁ ਮਹੀਨੇ ਸੰਭਾਈ ਖਾ ਕੇ ਧੋਰ ਦੀ ਬਾਹਰ ਨੂੰ ਗਿਰਾ ਕਢਾ ਦੇਦਾ ਵੀ। ਸੋ ਚੰਗੇ ਨੋਸ ਪੈਨ ਦੀ ਕੁਆਲਿਟੀ ਵਗੈਰਾ ਤੇ ਪ੍ਰਿੰਟ ਚੈੱਕ ਕਰੋ ਬੱਚੀ ਦੇ, ਸੋਹਣੇ ਸਾਫ ਸੁਥਰੇ। ਤੇ ਜੋੜਾ ਜੇ ਕਿਸੇ ਵੀਰ ਨੇ ਖਰੀਦਣਾ ਤਾਂ ਸੰਪਰਕ ਜ਼ਰੂਰ ਕਰਿਓ ਵੀਰ ਨਾਲ। ਤੇ ਫੇਸ ਬਿਊਟੀ ਤੇ ਕੰਨ ਵਗੈਰਾ, ਜਾਤ ਪਾਤ ਤੇ ਬੱਚੀ ਚੰਗੀ ਆ। ਅੱਠ ਮਹੀਨੇ ਬੱਚੀ ਦੀ ਏਜ ਆ। ਨੰਬਰ ਬੋਲ ਦਿਓ ਵੀਰ ਦੁਬਾਰੇ ਆਪਣਾ।
ਨੰਬਰ ਹੈਗਾ ਉਨਾਸੀ ਜ਼ੀਰੋ ਉੱਨੀ ਬਾਈ ਛੱਬੀ ਚਾਰ ਸਤਾਈ।
ਠੀਕ ਆ, ਦੋ ਬੱਚੀਆਂ ਵਾਜਬ ਰੇਟ ਇਕੱਠੇ ਹੀ ਦੇ ਦਾਂਗੇ ਹਨਾ?
ਪਹੁੰਚ ਵੀ ਕਰ ਦਾਂਗੇ, ਇਹਨੂੰ ਪਹੁੰਚ ਕਰਾਉਣੀ ਹੈ, ਪਹੁੰਚ ਵੀ ਕਰ ਦਾਂਗੇ।
ਠੀਕ ਹੈ ਠੀਕ ਹੈ, ਜਿਹੜੀ ਕਹਿ ਦੀ ਮੰਨ ਲਾ ਚਾਰੂ ਵਗੈਰਾ ਪੂਰੀਆਂ ਫੁੱਲਾਂ ਕੱਖ ਖਾਈ ਜਾਂਦੀਆਂ ਹਨਾ।
ਹਾਂ ਹਾਂ।
ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ।